ਉਸ ਨੂੰ ਪਲਕਾਂ ਤੇ ਬਿਠਾ ਕੇ ਦਿੱਤਾ ਸੀ ਮਾਣ ਸਤਿਕਾਰ ਸਦਾ। ਦਿਲੋਂ ਚਾਅ ਰੱਜ ਕੇ ਸੀ, ਕਿੰਨਾ ਕਰਦੇ ਰਹੇ ਪਿਆਰ ਸਦਾ। ਉਸ ਨੂੰ ਪਲਕਾਂ ਤੇ ਬਿਠਾ ਕੇ ਦਿੱਤਾ ਸੀ ਮਾਣ ਸਤਿਕਾਰ ਸਦਾ। ਦਿਲੋਂ ਚਾਅ ਰੱਜ ਕੇ ਸੀ, ਕਿੰਨਾ ਕਰਦੇ ਰਹੇ ਪਿਆਰ ਸਦਾ। ਪਰ ਉਸ ਵੱਲੋਂ ਨਹੀਂ ਸਾਨੂੰ, ਪਰ ਉਸ ਵੱਲੋਂ ਨਹੀਂ ਸਾਨੂੰ ਇਹੋ ਜਿਹੇ ਸਨਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਸਾਨੂੰ ਵਫਾਦਾਰੀ ਦੇ ਬਦਲੇ ਉਸ ਵੱਲੋਂ ਅਪਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਸਾਨੂੰ ਕਹਿੰਦੇ ਸੀ ਸੋਨੇ ਵਰਗਾ ਜੋ ਅੱਜ ਮਿੱਟੀ ਕਰਕੇ ਤੁਰੇ। ਹੁਣ ਲੱਗਦੇ ਗੈਰ ਪਿਆਰੇ ਨੇ, ਅਸੀਂ ਹੋ ਗਏ ਅੱਜ ਬੁਰੇ। ਸਾਨੂੰ ਕਹਿੰਦੇ ਸੀ ਸੋਨੇ ਵਰਗਾ ਜੋ ਅੱਜ ਮਿੱਟੀ ਕਰਕੇ ਤੁਰੇ। ਹੁਣ ਲੱਗਦੇ ਗੈਰ ਪਿਆਰੇ ਨੇ, ਅਸੀਂ ਹੋ ਗਏ ਅੱਜ ਬੁਰੇ। ਹੁਣ ਰਹਿੰਦੇ ਹਰ ਪਲ ਭੰਡਦੇ, ਹੁਣ ਰਹਿੰਦੇ ਹਰ ਪਲ ਭੰਡਦੇ, ਸੀ ਐਸੇ ਇਨਸਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਸਾਨੂੰ ਵਫਾਦਾਰੀ ਦੇ ਬਦਲੇ ਉਸ ਵੱਲੋਂ ਅਪਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਆਪੇ ਬੂਟਾ ਲਾ ਮੁਹੱਬਤਾਂ ਦਾ, ਆਪੇ ਜੜ੍ਹਾਂ ਚੋਂ ਪੁੱਟ ਚੱਲੇ। ਸਾਡਾ ਪੀ ਕੇ ਖੂਨ ਰਗਾਂ ਚੋਂ, ਖਾਲੀ ਬੋਤਲ ਵਾਂਗੂੰ ਸੁੱਟ ਚੱਲੇ। ਆਪੇ ਬੂਟਾ ਲਾ ਮੁਹੱਬਤਾਂ ਦਾ, ਆਪੇ ਜੜ੍ਹਾਂ ਚੋਂ ਪੁੱਟ ਚੱਲੇ। ਸਾਡਾ ਪੀ ਕੇ ਖੂਨ ਰਗਾਂ ਚੋਂ, ਖਾਲੀ ਬੋਤਲ ਵਾਂਗੂੰ ਸੁੱਟ ਚੱਲੇ। ਸੱਧਰਾਂ ਦਾ ਬਾਗ ਉਜਾੜ ਗਏ, ਸੱਧਰਾਂ ਦਾ ਬਾਗ ਉਜਾੜ ਗਏ, ਸੀ ਐਸੇ ਹੈਵਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਸਾਨੂੰ ਵਫਾਦਾਰੀ ਦੇ ਬਦਲੇ ਉਸ ਵੱਲੋਂ ਅਪਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਮੈਂ ਛਾਵਾਂ ਕਰ ਤਪਦੇ ਪੈਂਡਿਆਂ ਵਿੱਚ ਨਾਲ ਰਿਹਾ, ਉਸ ਦੇ ਕੌੜੇ ਬੋਲਾਂ ਬਦਲੇ ਮੂੰਹੋਂ ਨਾ ਅਲਫਾਜ਼ ਕਿਹਾ।
ਮੈਂ ਛਾਵਾਂ ਕਰ ਤਪਦੇ ਪੈਂਡਿਆਂ ਵਿੱਚ ਨਾਲ ਰਿਹਾ। ਉਸ ਦੇ ਕੌੜੇ ਬੋਲਾਂ ਬਦਲੇ ਮੂੰਹੋਂ ਨਾ ਅਲਫਾਜ਼ ਕਿਹਾ। ਹੁਣ ਮੂੰਹ ਨਾ ਲਾਵੀਂ ਸ਼ਾਇਰ ਮੀਤ, ਹੁਣ ਮੂੰਹ ਨਾ ਲਾਵੀਂ ਸ਼ਾਇਰ ਮੀਤ, ਜੋ ਐਸੇ ਬੇਈਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ ਮਿਲੇ। ਸਾਨੂੰ ਵਫਾਦਾਰੀ ਦੇ ਬਦਲੇ ਉਸ ਵੱਲੋਂ ਅਪਮਾਨ ਮਿਲੇ। ਮੂੰਹ ਦੇ ਮਿੱਠੜੇ ਲੁੱਟ ਤੁਰੇ, ਕਿਹੋ ਜਿਹੇ ਮਹਿਮਾਨ।